ਪਿੰਡ ਕੋਕੋਵਾਲ ਮਜਾਰੀ ਵਿਖੇ ਕੈਂਟਰ ਦੀ ਟੱਕਰ ਨਾਲ ਇੱਕ ਕਾਰ ਸਵਾਰ ਦੀ ਮੌਕੇ ਤੇ ਮੌਤ, ਦੋ ਹੋ ਗਏ ਜ਼ਖਮੀ। ਪੰਜਾਬ ਹਿਮਾਚਲ ਪ੍ਰਦੇਸ਼ ਦੀ ਸੀਮਾ ਦੇ ਉੱਤੇ ਪੈਂਦੇ ਗੜ੍ਹਸ਼ੰਕਰ ਤਹਿਸੀਲ ਅਧੀਨ ਪੈਂਦੇ ਇਲਾਕਾ ਬੀਤ ਦੇ ਪਿੰਡ ਕੋਕੋਵਾਲ ਮਜਾਰੀ ਦੇ ਵਿਖੇ ਇੱਕ ਓਵਰਲੋਡ ਕੈਂਟਰ ਦੀ ਕਾਰ ਨਾਲ ਹੋਈ ਟੱਕਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦੋਂ ਕਿ ਦੋ ਜਿਹੜੇ ਹੈ ਜ਼ਖਮੀ ਹੋ ਗਏ। ਘਟਨਾ ਜਿਹੜੀ ਹੈ ਦੀ ਜਾਣਕਾਰੀ ਮਿਲਦੇ ਸਾਰ ਹੀ ਪੁਲਿਸ ਚੌਂਕੀ ਦੇ ਜਿਹੜੇ ਹੈ ਬੀਣੇਵਾਲ ਦੇ ਅਧਿਕਾਰੀ ਹੈ ਓਮਕਾਰ ਸਿੰਘ ਪੁਲਿਸ ਪਾਰਟੀ ਦੇ ਸਮੇਤ ਜਿਹੜੇ ਹੈ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜ਼ਖਮੀਆਂ ਨੂੰ ਕਾਰ ਦੇ ਵਿੱਚੋਂ ਕੱਢ ਕੇ ਇਲਾਜ ਲਈ ਸਿਵਲ ਹਸਪਤਾਲ ਗੜ੍ਹਸ਼ੰਕਰ ਦਾਖਲ ਕਰਵਾਇਆ ਤੇ ਮ੍ਰਿਤਕ ਜਿਹੜਾ ਹੈ ਉਹਦਾ ਸ਼ਵ ਜਿਹੜਾ ਹੈ, ਉਹਦਾ ਲਾਸ਼ ਹੈ, ਪੋਸਟਮਾਰਟਮ ਜਿਹੜਾ ਕਰਾਉਣ ਲਈ ਸਿਵਲ ਹਸਪਤਾਲ ਗੜ੍ਹਸ਼ੰਕਰ ਦੇ ਲਾਸ਼ ਘਰ ਵਿੱਚ ਰਖਵਾ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜਿਹੜਾ 52 ਸਾਲ ਦਾ ਇਹ ਮ੍ਰਿਤਕ ਨਿਰੰਜਣ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਸ਼੍ਰੀ ਖੁਰਾਲਗੜ੍ਹ ਸਾਹਿਬ ਕੋਕੋਵਾਲ ਮਜਾਰੀ ਦੇ ਵਿਖੇ ਸ਼ਰਾਬ ਦੇ ਠੇਕੇ ਤੇ ਆਪਣਾ ਹਾਤਾ ਚਲਾਉਂਦਾ ਸੀ। ਇਸ ਦੁਰਘਟਨਾ ਦੇ ਬਾਅਦ ਜਿਹੜੀ ਆ ਕਾਰ ਬੁਰੀ ਤਰ੍ਹਾਂ ਟੁੱਟ ਭੱਜ ਗਈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਓਵਰਲੋਡ ਜਿਹੜੇ ਟਿੱਪਰ ਹੈ, ਇਹ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਾ ਕਰਨ ਦੇ ਕਾਰਨ ਲੋਕਾਂ ਦੇ ਲਈ ਯਮਦੂਤ ਬਣੇ ਹੈ ਅਤੇ ਉਹਨਾਂ ਦੇ ਕਾਰਨ ਲੋਕ ਨਿੱਤ ਦਿਨ ਗੜ੍ਹਸ਼ੰਕਰ ਤੋਂ ਨੰਗਲ ਰੋਡ ਤੇ ਜਿਹੜੇ ਹੈ ਹਾਦਸੇ ਹੋ ਰਹੇ ਹੈ ਤੇ ਆਪਣੀਆਂ ਜਾਨਾਂ ਗਵਾ ਰਹੇ ਹੈ।
ਸਰ, ਇਹ ਰਾਤ ਹਾਦਸਾ ਹੋਇਆ ਨਾ ਜਿਹੜਾ, ਇਹ ਹੋਇਆ ਹੈ, ਇਹ ਮੁੰਡੇ ਸੀਗੇ ਨਿਰੰਜਣ ਸਿੰਘ ਪੁੱਤਰ ਕੇਵਲ ਸਿੰਘ ਖਰਾਲੀ ਤੋਂ। ਇਹ ਇੱਥੇ ਆਪਣੇ ਬਾਰਡਰ ਤੇ ਨਾ, ਪੰਜਾਬ ਬਾਰਡਰ ਤੇ ਮਜਾਰੀ ਪਿੰਡ 'ਚ ਇਹ ਹਾਤਾ ਕਰਦਾ ਸੀਗਾ ਤੇ ਰਾਤ ਇਹ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਇਧਰੋਂ ਗੱਡੀ, ਫੱਕ ਵਾਲੀ ਗੱਡੀ ਆਈ, ਮਤਲਬ ਜਿੱਦਾਂ ਕਹਿ ਲਓ ਓਵਰਲੋਡ ਜਿਹੀਆਂ ਗੱਡੀਆਂ ਹੁੰਦੀਆਂ ਏ, ਮਤਲਬ ਲੋਡ ਹੁੰਦੀਆਂ, ਤੇ ਉਹਦੇ ਵਿੱਚ ਇਹ ਗੱਡੀ ਵੱਜਣ ਕਰਕੇ ਨਾ ਇਹ ਹਾਦਸਾ ਹੋ ਗਿਆ। ਮੁੰਡਾ ਤਾਂ ਉਹ ਖਤਮ ਹੋ ਗਿਆ ਥਾਂ ਹੀ, ਤੇ ਹੋਰ ਉਹਦੇ ਨਾਲ ਦੋ ਬੰਦੇ ਸੀਗੇ, ਉਹ ਇੰਜਰਡ ਹੋ ਗਏ ਸੀ। ਤੇ ਇਹ ਜਿਹੜੀਆਂ ਓਵਰਲੋਡ ਗੱਡੀਆਂ ਆਉਂਦੀਆਂ ਤੇ ਹੁੰਦੀਆਂ ਤਾਂ ਕਰਦੀਆਂ ਤਾਂ ਕੰਮ ਬਹੁਤ ਖਰਾਬ ਹੈ। ਰੋਡ ਸਾਡੇ ਛੋਟੇ ਆ, ਰੋਡ ਐਡੇ ਹੈ ਨਹੀਂ ਗੇ, ਤੇ ਜਿਸ ਤਰ੍ਹਾਂ ਕਹਿ ਲਓ ਵੀ ਸੇਫਟੀ ਕੋਈ ਨਹੀਂ ਹੈਗੀ। ਸਰਕਾਰ ਤੋਂ ਮੰਗ ਇਹ ਆ ਵੀ ਲੋਕਾਂ ਦਾ ਖਿਆਲ ਕਰਨ ਵੀ ਲੋਕਾਂ ਦਾ ਵੀ ਮਤਲਬ ਕਿੱਦਾਂ ਸੇਫਟੀ ਹੋ ਸਕਦੀ ਆ। ਸਰਕਾਰ ਤਾਂ ਸਰਕਾਰ ਹੀ ਆ ਨਾ, ਲੋਕਾਂ ਨੇ ਸਰਕਾਰ ਨੂੰ ਚੁਣਿਆ ਹੈ, ਜਿੱਦਾਂ ਵੀ ਆ ਪ੍ਰਸ਼ਾਸਨ ਹੈ, ਤੇ ਉਹਨੂੰ ਮਤਲਬ ਜਨਹਿੱਤ ਤਾਂ ਪਹਿਲਾਂ ਦੇਖਣਾ ਚਾਹੀਦਾ ਨਾ।
ਮੈਂ ਵੈਦ ਮਹਿੰਦਰਪਾਲ, ਪਿੰਡ ਕੋਕੋਵਾਲ ਮਜ਼ਾਰੀ। ਸਾਨੂੰ ਕਰੀਬ 8-10 ਮਿੰਟ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਤੇ ਉਸੇ ਵਕਤ ਅਸੀਂ ਆਪਣੀ ਐਂਬੂਲੈਂਸ ਲੈ ਕੇ, ਸਾਡੇ ਪਾਸ ਐਂਬੂਲੈਂਸ ਹੈਗੀ ਹੈ, ਐਂਬੂਲੈਂਸ ਲੈ ਕੇ ਜਦੋਂ ਇੱਥੇ ਮੌਕੇ ਤੇ ਪਹੁੰਚੇ ਤੇ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਨਿਰੰਜਨ ਸਿੰਘ ਜਿਹੜਾ ਸੀ ਆਪਣੇ ਦੁਕਾਨ ਤੇ ਕੰਮ ਦਾ ਕਰਕੇ ਪਿੰਡ ਨੂੰ ਵਾਪਸ ਜਾ ਰਿਹਾ ਸੀ ਖੁਰਾਲਗੜ੍ਹ ਨੂੰ, ਬਹੁਤ ਬੁਰੇ ਤਰੀਕੇ ਦੇ ਨਾਲ ਉਹ ਐਕਸੀਡੈਂਟ ਹੋਇਆ। ਤੇ ਆਪਾਂ ਇਹ ਗੱਲ ਪ੍ਰਸ਼ਾਸਨ ਤੋਂ, ਖਾਸ ਕਰ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਗੱਡੀਆਂ ਓਵਰਲੋਡ ਹੋਏ ਤੇ ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਇਹਨਾਂ ਦੀ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਕਿ ਉਹਨਾਂ ਨੂੰ ਐਡੇ ਐਡੀਆਂ ਵੱਡੀਆਂ ਬਾਡੀਆਂ ਕਿਹਨੇ ਬਣਾਉਣ ਦੀਆਂ ਕੋਸ਼ਿਸ਼ ਦਿੱਤੀ ਆ? ਜਿਹੜੀਆਂ ਐਡੀਆਂ ਐਡੀਆਂ ਵੱਡੀਆਂ ਫੱਕ ਵਾਲੀਆਂ ਗੱਡੀਆਂ ਆਉਂਦੀਆਂ ਨੇ, ਡੇਲੀ ਆਉਂਦੀਆਂ ਨੇ, ਇਹ ਮੌਤ ਦਾ ਸਰਨਾਮਾ ਹੀ ਲੈ ਕੇ ਆਉਂਦੀਆਂ ਨੇ ਸਾਡੇ ਇਹਨਾਂ ਰੋਡਾਂ ਤੇ। ਇਹ ਇੱਕ ਰੋਡ ਐਕਸੀਡੈਂਟ ਨਹੀਂ ਹੋਇਆ, ਅਕਸਰ ਹਰ ਰੋਜ਼ ਕੋਈ ਨਾ ਕੋਈ ਵਾਪਰਦਾ ਆ ਸਾਡੇ ਇਸ ਰੋਡ ਤੇ। ਤੇ ਅਸੀਂ ਸਰਕਾਰ ਤੋਂ ਇਹ ਗੱਲ ਦੀ ਬਕਾਇਦਾ ਮੰਗ ਕਰਦੇ ਹਾਂ ਵੀ ਇਹਨਾਂ ਸਾਡੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾਵੇ, ਇਹਨਾਂ ਤੇ ਠੱਲ੍ਹ ਪਾਈ ਜਾਵੇ, ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਜ਼ਰੂਰ ਕੀਤਾ ਜਾਵੇ। ਓਵਰਲੋਡ ਟਿੱਪਰ ਚੱਲਦੇ ਆ, ਇਹ ਜਿਹੜੀਆਂ ਵੱਡੀਆਂ ਗੱਡੀਆਂ ਚੱਲਦੀਆਂ, ਮੈਨੂੰ ਤਾਂ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਇਹ ਪਾਸਿੰਗ ਕਿਸ ਬੰਦੇ ਨੇ ਕੀਤੀ ਹੈ, ਕਿਹੜੇ ਆਰਟੀਓ ਨੂੰ, ਕਿਹੜੇ ਡੀਟੀਓ ਨੂੰ, ਕਿਹੜੀ ਸਰਕਾਰ ਨੇ ਇਸ ਗੱਡੀ ਨੂੰ ਪਾਸ ਕੀਤਾ ਹੈ ਜਿਹਦੀ ਐਡੀ ਬੜੀ ਬਾਡੀ ਲੱਗੀ ਹੋਈ ਹੈ। ਪਹਿਲਾਂ ਤਾਂ ਉਹ ਬੰਦੇ ਹੀ ਇਸ ਗੱਲ ਦੇ ਦੋਸ਼ੀ ਹੋਣਗੇ, ਆਪਾਂ ਮੰਨਾਂਗੇ, ਠੀਕ ਹੈ। ਤੇ ਮੌਕੇ ਤੇ ਜਾਨ ਚਲੀ ਗਈ, ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਸੀ ਤੇ ਆਪਾਂ ਉਸ ਬੰਦਾ ਉਹਨਾਂ ਦੇ ਨਾਲ ਸੀ ਦਰਸ਼ਨ ਸਿੰਘ, ਉਹਨਾਂ ਨੂੰ ਲੈ ਕੇ ਗਏ, ਉਹਦੀ ਬਿਲਕੁਲ ਬਾਂਹ ਕਰੈਕ ਹੋ ਚੁੱਕੀ ਆ, ਸਿਰ ਤੇ ਸੱਟ ਲੱਗੀ ਆ, ਲੱਤਾਂ ਤੇ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਉਹ ਇੰਜਰਡ ਹੋਇਆ। ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਕੋਲ ਹੋਰ ਬੰਦਾ ਕੰਮ ਕਰਦਾ ਸੀ, ਤਿੰਨ ਜਣੇ ਸੀਗੇ, ਉਹਦਾ ਨਾਮ ਸ਼ਾਇਦ ਦਿਲਾਵਰ ਸਿੰਘ ਸੀ ਸ਼ਾਇਦ, ਉਹ ਉਹਨਾਂ ਪਾਸ ਹੀ ਕੰਮ ਕਰਦਾ। ਤਿੰਨੇ ਬੰਦੇ ਆਪਣਾ ਕੰਮ ਕਾਰ ਕਰਕੇ ਰੋਜੀ ਰੋਟੀ ਕਮਾ ਕੇ ਘਰ ਚੱਲੇ ਤੇ ਮੌਤ ਦਾ ਸ਼ੋਕ ਦਾ ਲਹਿਰ ਹੋ ਗਿਆ ਇਹਨਾਂ ਦੀ ਮਿਹਰਬਾਨੀ ਦੇ ਨਾਲ। ਮੈਂ ਤਾਂ ਇਹਨਾਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖ ਕੇ, ਇਹ ਜਦੋਂ ਆਪਾਂ ਪਰਮਿਸ਼ਨਾਂ ਦਿੰਦੇ ਹਾਂ ਬਾਡੀਆਂ ਲੱਗਣ ਦੀਆਂ, ਰੋਡਾਂ ਤੇ ਜਾਣ ਦੀਆਂ, ਇੱਕ ਆਮ ਹੈਲਮਟ ਵਾਲੇ ਨੂੰ ਤੇ ਚਲਾਨ ਹੁੰਦਾ, ਇਹ ਐਡੇ ਐਡੇ ਬੜੇ ਲੈ ਕੇ ਗੱਡੇ ਘੁੰਮਦੇ ਆ, ਇਹਨਾਂ ਦਾ ਕੋਈ ਚਲਾਨ ਨਹੀਂ ਹੁੰਦਾ। ਤੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਨਿਆਂ ਦਿੱਤਾ ਜਾਵੇ, ਜਿਸ ਵੀ ਬੰਦੇ ਦੀ ਇਹ ਗਲਤੀ ਹੈ ਬਿਲਕੁਲ ਉਹਨੂੰ ਪੂਰੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦਾ ਕੋਈ ਹਾਦਸੇ ਨਾ ਹੋਣ। ਹਰ ਰੋਜ਼ ਸਾਡੇ ਰੋਡ ਤੇ ਹਾਦਸੇ ਹੁੰਦੇ ਆ, ਬੜੇ ਦੁੱਖ ਦੀ ਗੱਲ ਹੈ।
ਇੱਕ ਨਾ ਰਾਤ ਨੂੰ ਟੈਲੀਫੋਨ ਆਇਆ ਸੀਗਾ 8 ਵਜੇ ਸ਼ਾਮ, ਇੱਕ ਮਤਲਬ ਐਕਸੀਡੈਂਟ ਹੋ ਗਿਆ। ਜਦੋਂ ਮੌਕੇ ਤੇ ਜਾ ਕੇ ਦੇਖਿਆ, ਇੱਕ ਟਰੱਕ ਤੇ ਇੱਕ ਜਿਹੜੀ ਮਰੂਤੀ ਕਾਰ ਦੇ ਵਿੱਚ ਨਾ ਆਪਸ ਵਿੱਚ ਐਕਸੀਡੈਂਟ ਹੋ ਗਿਆ ਟਰੱਕ ਵਾਲੇ ਦੀ ਲਾਪਰਵਾਹੀ ਨਾਲ, ਤੇ ਜਿਸ ਵਿੱਚ ਆਪਣੇ ਨਿਰੰਜਨ ਸਿੰਘ son of Kabul Singh, ਵਾਸੀ ਖੁਰਾਲਗੜ੍ਹ ਦੀ ਮੌਤ ਹੋ ਗਈ। ਵਿਕਰਮ ਸਿੰਘ ਤੇ ਦਰਸ਼ਨ ਸਿੰਘ ਜਿਹੜਾ ਆਪਣੇ ਵਿੱਚ ਫੱਟੜ ਹੋ ਗਏ, ਜਿਹੜੇ ਹਸਪਤਾਲ ਵਿੱਚ ਦਾਖਲ ਆ ਤੇ ਪਰਚਾ ਦੇ ਕੇ ਕਾਰਵਾਈ ਕਰ ਰਹੇ ਆ।